ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਸਾਥੀ Gurnam Singh Mehsampuri। ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਇੱਕ ਪਾਸਟਰ ਬਜਿੰਦਰ ਸਿੰਘ ਨੂੰ ਮੋਹਾਲੀ ਦੀ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਔਰ ਇਹ ਸਜ਼ਾ ਕਿਉਂ ਇਹਨੂੰ ਪਾਸਟਰ ਨੂੰ ਮਿਲੀ ਹੈ, ਸਜ਼ਾ ਕਿੰਨੀ ਸਹੀ ਹੈ, ਕਿੰਨੀ ਗਲਤ ਹੈ, ਇਸ ਵੀਡੀਓ ਵਿੱਚ ਆਪਾਂ ਇਸ ਬਾਰੇ ਵਿਚਾਰ ਕਰਾਂਗੇ। ਸੋ ਦੋਸਤੋ, 2018 ਦੇ ਵਿੱਚ ਇਸ ਪਾਸਟਰ ਉੱਤੇ ਦਰਜ ਹੋਏ ਮੁਕੱਦਮੇ ਮੁਤਾਬਕ ਜੋ FIR ਹੋਈ ਸੀ, ਉਸ ਦੇ ਆਧਾਰ ਤੇ ਮੋਹਾਲੀ ਦੀ ਕੋਰਟ ਵੱਲੋਂ ਇੱਕ ਲੜਕੀ ਦੀ ਸ਼ਿਕਾਇਤ ਦੇ ਆਧਾਰ ਤੇ ਜੋ ਜਿਨਸੀ ਸ਼ੋਸ਼ਣ ਦਾ ਮਾਮਲਾ ਸੀ, ਉਪਰੋਕਤ ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਪਾਸਟਰ ਨੇ ਪੂਰੀ ਉਮਰ, ਜਾਣੀ ਕਿ ਮੌਤ ਤੱਕ, ਟਿਲ ਡੈਥ, ਜੇਲ੍ਹ ਵਿੱਚ ਰਹਿ ਕੇ ਬਿਤਾਉਣੀ ਹੋਵੇਗੀ। ਸੋ ਜੋ ਪੀੜਤ ਲੜਕੀ ਦੇ ਬਿਆਨਾਂ ਦੇ ਆਧਾਰ ਤੇ 2018 ਦੇ ਵਿੱਚ ਕੇਸ ਦਰਜ ਹੋਇਆ ਸੀ, ਉਸ ਦੀ ਸੁਣਵਾਈ ਹੁੰਦਿਆਂ 7 ਸਾਲਾਂ ਦੇ ਵਿੱਚ, ਜਾਣੀ ਕਿ 2025, ਇੱਕ ਦਿਨ ਪਹਿਲਾਂ ਜੋ ਇਹ ਫੈਸਲਾ ਆਇਆ ਕਿ ਇਸ ਪਾਸਟਰ ਨੂੰ ਕੋਰਟ ਨੇ ਬਹੁਤ ਸਖਤ ਸਜ਼ਾ ਸੁਣਾਈ ਹੈ। ਸੋ ਦੋਸਤੋ, ਇਹ ਸਜ਼ਾ ਬਹੁਤ ਸਖਤ ਹੈ, ਸਾਰੀ ਉਮਰ ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਔਰ ਲਾਸਟ ਟਾਈਮ ਤੇ ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਉਹ ਜਿਹੜਾ ਪਾਸਟਰ ਸੀਗਾ, ਇਹ ਕੋਰਟ ਸਾਹਮਣੇ ਗਿੜਗੜਾ ਰਿਹਾ ਸੀਗਾ ਕਿ ਉਹਨੇ ਹੁਣ ਬਹੁਤ ਸਾਰਾ ਸੁਧਾਰ ਕਰ ਲਿਆ ਆਪਦੇ ਵਿੱਚ, ਇਹਨੂੰ ਇਹ ਸਜ਼ਾ ਨਾ ਸੁਣਾਈ ਜਾਵੇ। ਉਹਦੇ ਛੋਟੇ ਛੋਟੇ ਬੱਚੇ ਆ ਔਰ ਉਹਦੀ ਵਾਈਫ ਵੀ ਠੀਕ ਨਹੀਂ ਹੈਗੀ, ਉਹਦੀ ਸਿਹਤ ਠੀਕ ਨਹੀਂ ਹੈਗੀ, ਤੋ ਵਾਈਫ ਦੀ ਕੇਅਰ ਟੇਕ ਵਾਸਤੇ ਉਹਨੂੰ ਨੇੜੇ ਰਹਿਣਾ ਜ਼ਰੂਰੀ ਹੈ। ਲੇਕਿਨ ਕੋਰਟ ਨੇ ਆਪਣਾ ਫੈਸਲਾ ਸੁਣਾਉਂਦਿਆਂ ਕਾਫੀ ਸਖਤ ਸਜ਼ਾ ਸੁਣਾਈ ਹੈ। ਲੇਕਿਨ ਦੋਸਤੋ, ਇਹ ਸਜ਼ਾ ਸੁਣਾਉਂਦਿਆਂ ਲਗਭਗ 7 ਸਾਲ ਲੱਗ ਗਏ, ਕਿਉਂਕਿ ਕਾਨੂੰਨੀ ਪ੍ਰਕਿਰਿਆ ਸਾਡੇ ਦੇਸ਼ ਦੇ ਵਿੱਚ ਬਹੁਤ ਸਲੋ ਹੈ। ਫੈਸਲਾ ਹੁੰਦਿਆਂ ਹੁੰਦਿਆਂ ਦਹਾਕੇ, ਦੋ ਦਹਾਕੇ ਲੱਗ ਜਾਂਦੇ। ਇਸ ਸਜ਼ਾ ਤੋਂ ਬਾਅਦ ਅਜੇ ਕਿਉਂਕਿ ਡਿਸਟ੍ਰਿਕਟ ਕੋਰਟ ਨੇ ਸਜ਼ਾ ਸੁਣਾਈ ਹੈ, ਇਹ ਜਿਹੜਾ ਦੋਸ਼ੀ ਹੈ ਇਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੀ ਜਾ ਸਕਦਾ। ਸੋ ਹਾਈ ਕੋਰਟ ਦੇ ਵਿੱਚ ਦੋਸਤੋ single bench, double bench, triple bench, ਅਗਲਾ ਫੁੱਲ ਬੈਂਚ ਜਾਂ ਫਿਰ ਸੁਪਰੀਮ ਕੋਰਟ ਵਿੱਚ ਵੀ ਇਹਦੀ ਸੁਣਵਾਈ ਹੋ ਸਕਦੀ ਹੈ। ਸੋ ਦੋਸਤੋ, ਹੁਣ ਇਹ ਸਵਾਲ ਪੈਦਾ ਹੁੰਦਾ ਕਿ ਇਹ ਦੋਸ਼ੀ ਹਾਈ ਕੋਰਟ ਦੇ ਵਿੱਚ ਜਾ ਕੇ ਆਪਣੀ ਸਜ਼ਾ ਘਟਾ ਲਊਗਾ ਜਾਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਸਕਦਾ, ਜਾਂ ਜੋ ਪੀੜਤ ਜਿਹੜੀ ਲੜਕੀ ਹੈ ਉਹ ਆਪਣੀ ਕਾਨੂੰਨੀ ਚਾਰਾਜੋਈ ਕਰਕੇ ਸਜ਼ਾ ਨੂੰ ਬਰਕਰਾਰ ਰੱਖ ਪਾਉਂਦੀ ਹੈ, ਜਾਂ ਸਾਡੇ ਦੇਸ਼ ਦੀਆਂ ਜਿਹੜੀਆਂ NGO ਉਹ ਪੀੜਤਾਂ ਦੀਆਂ ਸਪੋਰਟ ਕਰਦੀਆਂ ਤਾਂ ਜੋ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਸਜ਼ਾ ਮਿਲ ਸਕੇ। ਸੋ ਦੋਸਤੋ, ਹੁਣ ਇਹ ਸਵਾਲ ਪੈਦਾ ਹੁੰਦਾ ਕਿ ਲੋਕ ਇਹਨਾਂ ਦੋਸ਼ੀਆਂ ਕੋਲ ਪਹੁੰਚਦੇ ਕਿਉਂ? ਜਿਹੜੇ ਇਹ ਠੱਗ ਲੋਕ ਆ, ਪਾਸਟਰ ਲੋਕ ਆ ਜਾਂ ਹੋਰ ਪਖੰਡੀ ਲੋਕ ਆਪਣੇ ਸਮਾਜ ਦੇ ਵਿੱਚ ਬੈਠੇ ਆ, ਉਹਨਾਂ ਦੇ ਕੋਲ ਕਿਉਂ ਪਹੁੰਚਦੇ ਆ? ਕਿਉਂਕਿ ਆਪਾਂ ਨੂੰ ਲੰਘੇ ਦਿਨ ਕਿਤੇ ਨਾ ਕਿਤੇ ਇਹ ਖਬਰ ਮਿਲਦੀ ਰਹਿੰਦੀ ਹੈ ਕਿ ਫਲਾਣੀ ਜਗ੍ਹਾ ਕਿਸੇ ਪਖੰਡੀ ਬਾਬੇ ਵੱਲੋਂ ਜਾਂ ਕਿਸੇ ਪਾਸਟਰ ਵੱਲੋਂ ਜਾਂ ਕਿਸੇ ਹੋਰ ਧਾਰਮਿਕ ਜਿਹੜੇ ਲੋਕ ਬੈਠੇ ਆ ਸਾਡੇ ਦੇਸ਼ ਦੇ ਵਿੱਚ, ਉਹਨਾਂ ਵੱਲੋਂ ਔਰਤਾਂ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ। ਸੋ ਇਹ ਲੋਕ ਡਰਦੇ ਕਿਉਂ ਨਹੀਂ ਜਾਂ ਇਹਨਾਂ ਉੱਤੇ ਕਾਨੂੰਨ ਦਾ ਸ਼ਿਕੰਜਾ ਇੰਨਾ ਸਖਤ ਕਿਉਂ ਨਹੀਂ ਹੈਗਾ ਕਿ ਇਹ ਲੋਕ ਛੁੱਟ ਜਾਂਦੇ? ਸੋ ਇਸ ਕੇਸ ਵਿੱਚ ਵੀ ਜੇ ਆਪਾਂ ਪੀੜਤਾ ਦੇ ਬਿਆਨਾਂ ਤੇ ਨਿਗਾਹ ਮਾਰੀਏ ਤੇ ਉਹਦੇ ਵੱਲੋਂ ਕਿਹਾ ਗਿਆ ਕਿ ਇਹ 7 ਸਾਲਾਂ ਦੇ ਵਿੱਚ ਉਹਦੇ ਉੱਤੇ ਬਾਰ-ਬਾਰ ਹਮਲੇ ਹੋਏ ਆ, ਉਹਨੂੰ ਕਰੋੜਾਂ ਰੁਪਇਆਂ ਦਾ ਲਾਲਚ ਵੀ ਦਿੱਤਾ ਗਿਆ, ਲੇਕਿਨ ਉਸ ਲੜਕੀ ਨੇ ਆਪਣੇ ਪਰਿਵਾਰ ਦੇ ਨਾਲ ਰਲ ਕੇ, ਆਪਣੇ ਹਸਬੈਂਡ ਦੇ ਨਾਲ ਰਲ ਕੇ ਇਹ ਪੂਰੀ ਪ੍ਰਕਿਰਿਆ ਨੂੰ ਦ੍ਰਿੜਤਾ ਦੇ ਨਾਲ ਲੜਿਆ। ਔਰ ਕੇਸ ਦੇ ਵਿੱਚ ਕੇਸ ਲੜਨੇ ਪੀੜਤਾਂ ਵਾਸਤੇ ਬੜੇ ਔਖੇ ਆ, ਬੜੇ ਸਾਰੇ ਪੈਸੇ ਲੱਗਦੇ ਆ, ਵਕੀਲ ਕਰਨੇ, ਹੋਰ ਕਾਨੂੰਨੀ ਪ੍ਰਕਿਰਿਆਵਾਂ ਬਹੁਤ ਮਹਿੰਗੀਆਂ।
ਔਰ ਆਪਣੇ ਘਰ ਦੇ ਕੰਮ ਧੰਦੇ ਛੱਡ ਕੇ ਕੇਸ ਝਗੜਨੇ ਬਹੁਤ ਜ਼ਿਆਦਾ ਔਖੇ। ਸੋ ਦੋਸਤੋ, ਹੁਣ ਇਹ ਸਵਾਲ ਪੈਦਾ ਹੁੰਦਾ ਕਿ ਇਹ ਲੋਕ ਜਿਹੜੇ ਸਾਡੇ ਪੀੜਤ ਲੋਕ ਹੈ, ਇਹ ਪਖੰਡੀਆਂ ਦੇ ਕੋਲ ਜਾਂਦੇ ਕਿਉਂ? ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਦੇਸ਼ ਦੇ ਵਿੱਚ ਹਸਪਤਾਲਾਂ ਦੀ ਹਾਲਤ ਬਾਹਲੀ ਵਧੀਆ ਨਹੀਂ ਹੈਗੀ। ਸਰਕਾਰੀ ਹਸਪਤਾਲਾਂ ਦੇ ਉੱਤੇ ਨਾਂ ਦਾ ਇਲਾਜ ਹੁੰਦਾ ਜਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਭੀੜ ਇੰਨੀ ਹੁੰਦੀ ਹੈ ਕਿ ਉੱਥੇ ਆਮ ਬੰਦੇ ਨੂੰ ਆਪਣਾ ਇਲਾਜ ਕਰਾਉਣਾ ਹੀ ਔਖਾ। ਲੋਕਾਂ ਨੂੰ ਲਾਈਨਾਂ ਵਿੱਚ ਖੜ੍ਹਿਆਂ ਘੰਟੇ ਬੀਤ ਜਾਂਦੇ ਆ। ਜੇ ਕੋਈ ਸੀਰੀਅਸ ਮਰੀਜ਼ ਹੋਵੇ, ਤੁਸੀਂ ਸੋਚ ਹੀ ਸਕਦੇ ਹੋ ਕੀ ਬਣੂਗਾ। ਸੋ ਇਸ ਤਰ੍ਹਾਂ ਇਹ ਕੁਦਰਤੀ ਤੌਰ 'ਤੇ ਸਤਾਏ ਹੋਏ ਲੋਕ ਇਹ ਪਾਸਟਰ ਜਾਂ ਕੁਝ ਹੋਰ ਅਖੌਤੀ ਜਿਹੜੇ ਧਾਰਮਿਕ ਬਾਬੇ ਬਣੇ ਬੈਠੇ ਆ, ਉਹਨਾਂ ਕੋਲ ਜਾ ਪਹੁੰਚਦੇ ਆ, ਜਿੱਥੇ ਇਹਨਾਂ ਦੀ ਇੱਕ ਤਾਂ ਆਰਥਿਕ ਲੁੱਟ ਹੁੰਦੀ ਹੈ, ਦੂਸਰੇ ਨੰਬਰ 'ਤੇ ਜਿਨਸੀ ਸ਼ੋਸ਼ਣ ਵੀ ਹੁੰਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਦੋਸਤੋ, ਇਸ ਕੇਸ ਦੇ ਵਿੱਚ ਉਹ ਲੜਕੀ ਨੂੰ ਇਸ ਪਾਸਟਰ ਵੱਲੋਂ ਵਿਦੇਸ਼ ਸੈਟਲ ਕਰਨ ਦਾ ਝਾਂਸਾ ਦਿੱਤਾ ਗਿਆ ਸੀ, ਨਾਲ ਉਹਨੂੰ ਪੈਸਿਆਂ ਦਾ ਵੀ ਲਾਲਚ ਦਿੱਤਾ ਗਿਆ ਸੀ ਔਰ ਬਾਅਦ ਵਿੱਚ ਉਸ ਲੜਕੀ ਨੂੰ ਧਮਕੀ ਵੀ ਦਿੱਤੀ ਗਈ ਕਿ ਜੇ ਉਹਨੇ ਪੁਲਿਸ ਦੇ ਸਾਹਮਣੇ ਜਾਂ ਬਾਹਰ ਮੂੰਹ ਖੋਲ੍ਹਿਆ ਤਾਂ ਉਹਨੂੰ ਸਖਤ ਸਜ਼ਾ ਮਿਲੂਗੀ। ਸੋ ਦੇਖਣਯੋਗ ਗੱਲ ਹੈ ਕਿ ਉਪਰੋਕਤ ਪਾਸਟਰ ਆਪਣੇ ਪੈਸੇ ਧੇਲੇ ਦੇ ਜ਼ੋਰ 'ਤੇ ਜ਼ਮਾਨਤ ਉੱਤੇ ਸੀ ਔਰ ਪਿਛਲੇ ਦਿਨੀ ਇਹ ਲੰਡਨ ਜਾਣੀ ਕਿ ਇੰਗਲੈਂਡ ਭੱਜਣ ਦੀ ਤਿਆਰੀ ਵਿੱਚ ਸੀ, ਜਦੋਂ ਇਹਨੂੰ ਏਅਰਪੋਰਟ ਤੋਂ ਫੜਿਆ ਗਿਆ। ਸੋ ਦੋਸਤੋ, ਇੱਥੇ ਜੇ ਕਿਤੇ ਜਿਹੜੀ ਸਾਡੀ ਪੁਲਿਸ ਦੀ ਕਾਰਵਾਈ ਲੇਟ ਹੋ ਜਾਂਦੀ ਤੇ ਇਸ ਬੰਦੇ ਨੇ ਆਰਾਮ ਨਾਲ ਜਾ ਕੇ ਇੰਗਲੈਂਡ ਬੈਠ ਜਾਣਾ ਸੀ, ਜਿੱਥੇ ਕਾਨੂੰਨੀ ਪ੍ਰਕਿਰਿਆ ਪੂਰੀ ਕਰਦਿਆਂ ਕਰਦਿਆਂ ਹੋ ਸਕਦਾ ਉਹਦੀ ਪੂਰੀ ਉਮਰ ਹੀ ਬਾਹਰ ਲੰਘ ਜਾਂਦੀ। ਸੋ ਲੇਕਿਨ ਇਸ ਦੋਸ਼ੀ ਨੂੰ ਫੜ ਕੇ ਹੁਣ ਕੋਰਟ ਦੇ ਫੈਸਲੇ ਤੋਂ ਬਾਅਦ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ ਔਰ ਜੋ ਕੋਰਟ ਨੇ ਹੁਕਮ ਸੁਣਾਇਆ, ਉਹਦੇ ਵਿੱਚ ਇਹਨੂੰ ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਰਹਿਣਾ ਪਊਗਾ, ਜਦੋਂ ਤੱਕ ਇਹਦੀ ਕੁਦਰਤੀ ਤਰੀਕੇ ਨਾਲ ਮੌਤ ਨਹੀਂ ਹੋ ਜਾਂਦੀ। ਦੋਸਤੋ, ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਇਹੋ ਜਿਹਾ ਠੱਗ ਲੋਕਾਂ ਤੋਂ ਬਚ ਕੇ ਰਹੋ। ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ, ਉਹਦੀ ਕੋਈ ਵਿਗਿਆਨਿਕ ਤਰੀਕੇ ਨਾਲ ਕੋਈ ਹਸਪਤਾਲ ਜਾ ਕੇ ਜਾਂ ਕਿਸੇ ਚੰਗੇ ਡਾਕਟਰ ਕੋਲ ਜਾ ਕੇ ਆਪਣਾ ਇਲਾਜ ਕਰਾਉਣਾ ਚਾਹੀਦਾ। ਇਹ ਜਿਹੜੇ ਲੋਕ ਦਾਅਵਾ ਕਰਦੇ ਆ ਵੀ ਮੈਂ ਗੰਜਿਆਂ ਦੇ ਸਿਰ 'ਤੇ ਵਾਲ ਉਗਾ ਸਕਦਾ, ਲੂਲੇ ਲੰਗੜਿਆਂ ਨੂੰ ਤੁਰਨ ਲਾ ਸਕਦਾ ਜਾਂ ਕਿਸੇ ਵੀ ਤਰ੍ਹਾਂ ਦੀ ਭਾਵੇਂ ਕੋਈ ਕੈਂਸਰ ਵਰਗੀ ਬਿਮਾਰੀ ਹੋਵੇ, ਉਹਦਾ ਵੀ ਇਲਾਜ ਕਰ ਸਕਦਾ। ਲੇਕਿਨ ਦੋਸਤੋ, ਦੇਖਣ ਗੱਲ ਇਹ ਹੈ ਕਿ ਇੰਨੀਆਂ ਸ਼ਕਤੀਆਂ ਦਾ ਮਾਲਕ ਹੋਣ ਦਾ ਦਾਅਵਾ ਕਰਨ ਵਾਲਾ ਇਹ ਅਖੌਤੀ ਪਾਸਟਰ ਆਪਣੇ ਆਪ ਨੂੰ ਜਾਦੂ ਮੰਤਰ ਦੇ ਨਾਲ ਕੋਰਟ ਵਿੱਚ ਕਿਉਂ ਨਹੀਂ ਬਚਾ ਸਕਿਆ? ਕਿਉਂਕਿ ਅਸਲ ਵਿੱਚ ਇਸ ਢੰਗ ਦੇ ਨਾਲ ਬਚਿਆ ਹੀ ਨਹੀਂ ਜਾ ਸਕਦਾ। ਸੋ ਬੇਸ਼ੱਕ ਸਾਡੇ ਦੇਸ਼ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਹੌਲੀ ਹੈ, ਲੇਕਿਨ ਅਜੇ ਵੀ ਲੋਕਾਂ ਦਾ ਕਾਨੂੰਨ ਉੱਤੇ ਵਿਸ਼ਵਾਸ ਹੈਗਾ। ਲੰਬੀ ਪ੍ਰਕਿਰਿਆ ਵਿੱਚ ਵੀ ਦੋਸ਼ੀਆਂ ਨੂੰ ਸਜ਼ਾ ਹੋ ਜਾਂਦੀ ਹੈ। ਸੋ ਦੋਸਤੋ, ਅਪੀਲ ਕਰਦੇ ਹਾਂ ਕਿ ਇਹੋ ਜਿਹਾ ਠੱਗ ਲੋਕਾਂ ਤੋਂ ਬਚ ਕੇ ਰਹੋ ਔਰ ਨਾਲ ਦੀ ਨਾਲ ਜਿਹੜੇ ਕੋਈ ਬੰਦਾ ਇਸ ਢੰਗ ਦੇ ਨਾਲ ਪੀੜਤ ਹੁੰਦਾ, ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੀ ਮਦਦ ਕਰੀਏ ਤਾਂ ਜੋ ਪੀੜਤਾਂ ਨੂੰ ਜਲਦੀ ਇਨਸਾਫ ਮਿਲ ਸਕੇ। ਬਹੁਤ ਬਹੁਤ ਧੰਨਵਾਦ। Thank you.